ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਦੁੱਬਲੀ, ਬਰਵਾਲਾ ਚੀਮਾ, ਸੈਦੋ ਸਭਰਾ ਬਿਲਕੁਲ ਜਿਹੜੇ ਨਾਲ ਲੱਗਦੇ ਪਿੰਡ ਆ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਤੇ ਅੱਜ ਖਾਸ ਤੌਰ ਤੇ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਵਹਿੜਾਂ ਤੇ ਬਣਾ ਰਹੇ ਆ। ਵਹਿੜਾਂ ਤੁਹਾਨੂੰ ਤਿੰਨ ਦਿਖਾਉਣੀਆਂ ਨੇ। ਤਿੰਨੇ ਵਹਿੜਾਂ ਸੂਈਆਂ ਸਵਾਈਆਂ ਨੇ ਜਾਂ ਗੱਭਣ ਆ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਉਹ ਵੀਰ ਤੋਂ ਆਪਾਂ ਲਵਾਂਗੇ, ਕੀ ਮਿਲਕਿੰਗ ਆ ਥੱਲੇ, ਠੀਕ ਆ। ਤੇ ਤਕਰੀਬਨ ਜਿਹੜੀ ਦੋਸਤੋ ਵੀਡੀਓ ਆ ਅੱਠ ਮਾਰਚ ਨੂੰ ਆਪਾਂ ਜਿਹੜੀ ਆ ਬਣਾ ਰਹੇ ਆ। ਤੇ ਬਿਲਕੁਲ ਵਹਿੜਾ ਵੇਖਣ ਤੋਂ ਬਾਅਦ ਤੁਸੀਂ ਤਸੱਲੀ ਆ ਨਰਕ ਪਰਖ ਆਪਣੀ ਕਰਨ ਘਰ ਵਿਜ਼ਿਟ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ ਵੀਰ ਹਰਬੇਲ ਦੇ ਨਾਲ, ਪੁੱਛਦੇ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾ ਕੇ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਹਰਵੇਲ ਭਾਈ, ਅੱਜ ਵਹਿੜਾਂ ਤਿੰਨ ਨੇ ਆਪਣੇ ਕੋਲੇ।
ਇਹ ਸੰਧੂ ਸਾਹਿਬ ਤਿੰਨ ਨਗ ਨੇ ਆਪਣੇ ਕੋਲੇ ਵਹਿੜਾਂ ਨੇ ਇਸ ਟਾਈਮ।
ਹਾਂਜੀ
ਤੇ ਵਹਿੜ ਤਾਂ ਇੱਕ ਉੱਧਰ ਵੀ ਹੈਗੀ ਆ ਵੱਡੀ, ਪਰ ਉਹ ਚਲੋ ਬਾਅਦ ਦੀ ਗੱਲ ਆ, ਸਪੈਸ਼ਲ ਕਿਸੇ ਨੇ ਆਪਾਂ ਦਿਖਾ ਦਾਂਗੇ, ਕਵਰ ਕਰ ਦਾਂਗੇ।
ਹਾਂਜੀ, ਠੀਕ ਆ। ਤੇ ਬਈ ਇਹ ਸੂਈਆਂ ਸਵਾਈਆਂ ਕਿੰਨੀਆਂ ਤੇ ਅੱਗੇ ਕਿਵੇਂ ਗੱਭਣ ਜਾਂ ਕੀ ਹਿਸਾਬ ਕਿਤਾਬ ਆ?
ਸੰਧੂ ਸਾਹਿਬ ਇਹ ਦੋ ਪਰਲੀਆਂ ਗੱਭਣਾਂ ਨੇ, ਇਹ ਸੂਈ ਆ।
ਹਾਂਜੀ ਜੀ।
ਇਹਨੂੰ ਸੰਧੂ ਸਾਹਿਬ ਹਰਿਆਣਵੀ ਕਹਿ ਦਿੰਦੇ ਆਪਾਂ ਜਾਂ ਦੇਸੀ। ਤਾਂ ਇਹਦਾ ਜਿਹੜੀ ਦੁੱਧ ਦੀ ਕੁਆਲਿਟੀ ਹੈ ਬਿਲਕੁਲ ਮੱਝ ਵਾਲੀ ਹੁੰਦੀ ਹੈ।
ਹਾਂਜੀ। ਹੂੰ।
ਤਾਂ ਪਿੱਛੇ ਇਹਦੇ ਗਿਰਦੀ ਵੱਛੀ ਆ ਗਈ ਤੇ ਬਹੁਤ ਚੰਗੀ ਤੇ ਸਾਊ ਤੇ ਸੁਥਰੀ ਹੈ ਜਿੰਨੀ ਵੀ ਆਪਾਂ ਕਹੀਏ।
ਅੱਛਾ ਜੀ, ਠੀਕ ਆ। ਬਿਲਕੁਲ ਜਿਹੜੀ ਦੋਸਤੋ ਹਰਿਆਣਵੀ ਵੀਰ ਕਹਿੰਦਾ, ਬਾਕੀ ਦੇਸੀ ਵਹਿੜ ਜਿਵੇਂ ਆਪਾਂ ਕਹਿੰਦੇ ਨਾ ਵੀ ਫੈਟ ਚੰਗੀ ਹੁੰਦੀ ਆ ਦੁੱਧ ਦੀ, ਤੇ ਇੱਕ ਮੱਝਾਂ ਦੇ ਬਿਲਕੁਲ ਇਕੁਅਲ ਫੈਟ ਹੁੰਦੀ ਆ, ਉਸ ਹਿਸਾਬ ਕਿਤਾਬ ਦੀ ਆ।
ਫਿਰ ਇਹ ਹਾਂ ਬਾਕੀ ਸੰਧੂ ਸਾਹਿਬ ਜ਼ਿਆਦਾ ਜ਼ਿਆਦਾਤਰ ਸੰਧੂ ਸਾਹਿਬ ਲੋਕ ਇਹੀ ਪਸੰਦ ਕਰਦੇ ਆ ਵੀ ਦੇਸੀ।
ਇਹ ਸੂਈ ਬਾਈ ਕਿੱਦਾਂ ਆ?
ਹਾਂ, ਇਹ ਬਾਈ ਜੀ ਆਹ ਕੱਲ੍ਹ ਸੂਈ
ਕੱਲ ਸੂਈ, ਮਗਰ ਬੱਚਾ ਬੱਚੀ ਕੱਟੀ
ਅਹ ਵੱਛੀ ਆ ਪਿੱਛੇ ਗਿਰਦੀ।
ਵੱਛੀ ਆ, ਗਿਰਦੀ ਹੈ ਵੱਛੀ ਜਿਹੜੀ ਆ ਦੋਸਤੋ ਗਿਰਦੀ ਆ, ਪਾਈ ਆ ਵਹਿੜ ਨੇ, ਠੀਕ ਆ।
ਹਾਂਜੀ, ਇਹ ਜੀ ਦੋ ਮਹੀਨੇ।
ਤੇ ਬਾਕੀ ਜਿਹੋ ਜਿਹੀ ਏ ਆਈ ਕਰਵਾਈ ਹੋਵੇ ਉਹੋ ਜਿਹਾ ਬੱਚਾ ਪਸ਼ੂ ਦੇ ਦਿੰਦਾ। ਤੇ ਵੱਛੀ ਜਿਹੜੀ ਗਿਰਦੀ ਆ ਤੇ ਕੱਲ ਦੀ ਸੂਈ ਆ, ਠੀਕ ਆ। ਬੌਲੇ ਦੇ ਵਿੱਚ ਕਿੰਨਾ ਹੋਣਾ ਜੀ?
ਹਾਂ ਸੰਧੂ ਸਾਹਿਬ ਬਾਕੀ ਜਿਹੜੀ ਦੁੱਧ ਦੀ ਚਵਾਈ ਆ ਬਾਰਾਂ ਤੋਂ ਤੇਰਾਂ ਲੀਟਰ ਇਹਨੂੰ ਕਰਾਉਣੀ ਚਾਹੀਦੀ, ਜਿਹੜੇ ਹਿਸਾਬ ਨਾਲ ਇਹਦੇ ਥੱਲੇ ਕੋਈ ਅੱਠ ਲੀਟਰ ਬੋਲਾ ਇਸ ਟਾਈਮ ਹੈਗਾ।
ਹਾਂਜੀ ਹਾਂਜੀ,
ਬਾਕੀ ਜਵਾਬ ਬਹੁਤ ਵਧੀਆ।
ਠੀਕ ਹੈ ਜੀ। ਮਤਲਬ ਕਿ ਆਪਾਂ ਹੁਣ ਬੌਲਾ ਮਤਲਬ ਕਿੰਨਾ ਕੁ ਕੱਢਿਆ ਵੈਸੇ ਹੁਣ ਦੋ ਟਾਈਮ ਦਾ?
ਅਹ ਸੰਧੂ ਸਾਹਿਬ ਮੈਂ ਖਾਲੀ ਕਰਤੀ ਸੀ, ਅਹ ਰਾਤ ਹੀ ਖਾਲੀ ਕਰਤੀ, ਸਵੇਰੇ ਸੂਈ ਸੀ।
ਅੱਛਾ ਜੀ, ਹਾਂਜੀ,
ਕਿਉਂਕਿ ਗਾਂ ਜਿਹੜੀ ਹੁੰਦੀ ਇਹਨੂੰ ਜਿੰਨਾ ਜਲਦੀ ਖਾਲੀ ਕਰ ਦਈਏ ਓਨਾ ਜਲਦੀ ਉਹ ਜਿਹੜਾ ਦੁੱਧ ਕਵਰ ਕਰਦੀ ਹੈ।
ਹਾਂ ਹਾਂ, ਠੀਕ ਆ।
ਹਾਂਜੀ,
ਤੇ ਹਰਵੇਲ ਵੀਰੇ, ਮੁੱਲ ਕੀ ਹੈ ਇਸ ਵੈੜ ਦਾ?
ਮੁੱਲ ਸੰਧੂ ਸਾਹਿਬ ਜਿਹੜਾ ਆਪਾਂ ਇਹਦੀ ਡਿਮਾਂਡ ਸਾਢੇ ਤੇਤੀ, ਥੋੜ੍ਹਾ ਬਹੁਤਾ ਮਾਣ ਤਾਣ ਹੋ ਜੂ ਉਹਦੇ ਚੋਂ, ਤੇ ਬਾਕੀ ਬਹੁਤ ਵਧੀਆ
ਹਾਂਜੀ, ਠੀਕ ਹੈ ਜੀ। ਬਾਕੀ ਵੈੜ ਜਿਹੜੀ ਦੋਸਤੋ ਤੁਸੀਂ ਚੈੱਕ ਕਰੋ, ਠੀਕ ਆ। ਥਣ ਥੁਣ ਚੰਗੇ ਹੈਗੇ ਆ, ਸੀਲ ਸਾਊ ਵੀਰਾਂ ਦਾ ਪੂਰੀ ਆ ਵੈੜ, ਠੀਕ ਆ।
ਸੀਲ ਸਲੱਗ।
ਦੇਸੀ ਦੇਸੀ ਵੈੜ ਆ, ਠੀਕ ਆ। ਬਾਹਰਲੀਆਂ ਸਟੇਟਾਂ ਦੇ ਵਿੱਚ ਤੁਸੀਂ ਨੋਰਮਲ ਇਹੋ ਜਿਹੀਆਂ ਵੈੜਾਂ ਦੇਖਦੇ ਹੋਵੋਗੇ, ਠੀਕ ਆ। ਤੇ ਦੇਸੀ ਵੈੜ ਆ ਜਿਹੜੀ ਫੈਟ ਵੀ ਚੰਗੀ ਹੁੰਦੀ ਆ। ਬਾਕੀ
ਬਾਕੀ ਸੰਧੂ ਸਾਹਿਬ ਇਹਨੂੰ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ ਜ਼ਿਆਦਾਤਰ।
ਹਾਂਜੀ ਹਾਂਜੀ,
ਚਲੋ ਆਪਾਂ ਇਹਦੀ ਜਿੰਨੀ ਵੀ ਤਾਰੀਫ ਕਰ ਲਈਏ ਠੰਡੇ ਪਨੀਰ ਵਾ।
ਠੀਕ ਆ। ਆਹ ਕਰੋ ਚੈੱਕ ਜੀ, ਆਹ ਥਣ ਜੇ, ਠੀਕ ਆ ਜੀ। ਥਣ ਲੇਵਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ।
ਆਹ ਬੱਚਾ ਜੇ, ਮਗਰ ਦੀ ਫੀਮੇਲ ਕਾਫ ਵੱਛੀ ਇਹਦੇ ਨੀਚੇ, ਠੀਕ ਆ। ਤੇ ਤੇਤੀ ਹਜ਼ਾਰ ਮੁੱਲ ਕੀਤਾ ਵੀਰ?
ਸਾਢੇ ਤੇਤੀ ਉਹਦੇ ਚ ਮਾਨਤਾਨ ਹੋ ਜੂ।
ਠੀਕ ਆ ਜੀ, ਸਾਢੇ ਤੇਤੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਅਗਲੀ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਐਚ ਐਫ ਵਹਿੜ ਆ ਦੋਸਤੋ, ਠੀਕ ਆ।
ਇਹ ਸੰਧੂ ਸਾਹਿਬ ਪਹਿਲਣ ਵੱਛੀ ਸੂਣ ਵਾਲੀ ਆ, ਅਜੇ ਥੋੜੀ ਜਿਹੀ ਕੱਚੀ ਆ,
ਤੇ ਠੀਕ ਆ ਜੀ, ਠੀਕ ਆ। ਪਹਿਲਣ ਵੱਛੀ ਸੂਣੀ ਹੈ ਦੋਸਤੋ, ਧਿਆਨ ਦੇ ਵਿੱਚ ਰੱਖ ਲਿਓ। ਤੇ ਸਮਾਂ ਲੈ ਜਾਊ ਕਿ ਬਾਰਾਂ ਕੁ ਦਿਨ ਹਜੇ?
ਅਜੇ ਲੈ ਜਾਓ ਬਾਰਾਂ ਤੋਂ ਪੰਦਰਾਂ ਦਿਨ ਲੈ ਜਾਓ, ਚੰਗੀ ਬਣੂਗੀ। ਥਣ ਥੂਣ ਦੀ ਕੁਆਲਿਟੀ ਬਹੁਤ ਵਧੀਆ,
ਦੋ ਹਫ਼ਤੇ, ਠੀਕ ਹੈ ਜੀ, ਦੋ ਹਫ਼ਤੇ ਸਮਾਂ ਲੈ ਜੂਗੀ, ਠੀਕ ਹੈ। ਤੇ ਪਹਿਲਣ ਵੱਛੀ ਨੇ ਸੂਣਾ, ਪਲੂਣ ਵੱਛੀ ਜਿਹੜੀ ਆ ਸੂਣ ਜਾ ਰਹੀ ਹੈ, ਠੀਕ ਹੈ। ਆਹ ਥਣ ਹਵਾਨਾ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ। ਕਈ ਵਾਰ ਹੁੰਦਾ ਵਹਿੜਾਂ ਪਹਿਲਣਾਂ ਦੇ ਪਲੂਣ ਵੱਛੀਆਂ ਦੇ ਛੋਟਾ ਥਣ ਲੱਗਾ ਹੁੰਦਾ, ਪਰ ਥਣ ਬਿਲਕੁਲ ਵੇਖੋ ਐ ਮੁੱਠੀ 'ਚ ਆਉਂਦਾ ਥਣ ਪੂਰਾ, ਠੀਕ ਆ।
ਸੇਲ ਸੂਲ ਬਹੁਤ ਜ਼ਿਆਦੀ। ਆਹ ਦੇਖੋ ਮੁੱਠੀ ਵਾਲਾ ਥਣ, ਠੰਡੀ ਠੁੰਡੀ ਬਹੁਤ ਜ਼ਿਆਦੀ। ਆਹ ਦੇਖੋ ਜੀ ਤੁਸੀਂ
ਵੇਖੋ ਠੰਡੀ ਧੀਰੀ ਪੂਰੀ ਆ, ਵੇਖੋ
ਜਿੰਨਾ ਮਰਜ਼ੀ।
ਨਵੀਂ ਵੱਛੀ ਆ। ਕਿਸੇ ਵੀ ਕਿਸਾਨ ਵੀਰ ਨੇ ਖਰੀਦਣੀ ਤੁਸੀਂ ਸੰਪਰਕ ਕਰ ਲਿਓ। ਤੇ ਹਰਵੇਲ ਬਾਈ ਇਹਦਾ ਮੁੱਲ ਲੈ ਦੇ ਕੀ ਕਰਦੇ ਆ?
ਇਹਦਾ ਸੰਧੂ ਸਾਹਿਬ ਚੌਂਤੀ ਹਜ਼ਾਰ ਮੁੱਲ ਆ, ਉਹਦੇ ਚੋਂ ਮਾਨਤਾ ਨੂੰ।
ਚੌਂਤੀ ਹਜ਼ਾਰ ਦੇ ਵਿੱਚੋਂ, ਚੌਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ।
ਹਾਂਜੀ,
ਵਹਿੜ ਦੂਜੇ ਨੰਬਰ ਵਾਲੀ ਬੇਸ਼ੱਕ ਜ਼ਿਕਰ ਕਰਕੇ ਗੱਲ ਕਰ ਲਿਓ। ਤੀਜੇ ਨੰਬਰ ਵਾਲੀ,
ਇਹ ਸੰਧੂ ਸਾਹਿਬ ਪਿਓਰ ਜਰਸੀ ਆ, ਪਹਿਲਣ ਵੱਛੀ ਆ, ਸੂਣਾ ਹਜੇ ਵੀ ਯਾਨੀ ਕਿ ਦੋ ਹਫ਼ਤੇ ਲੈ ਕੇ ਜਾਂਦੀ ਤੇ ਬਣੂਗੀ ਇਹ ਵੀ ਬਹੁਤ ਚੰਗੀ ਪਿਓਰ ਜਰਸੀ, ਪਹਿਲਾਂ ਸੂਣੀ ਇਹ ਵੀ।
ਅੱਛਾ ਜੀ, ਠੀਕ ਆ, ਦੋ ਹਫ਼ਤੇ ਲੈ ਜੂ। ਪਹਿਲੇ ਨਹੀਂ ਸੁਣੀ ਇਹ ਵੀ। ਵੱਛੀ ਜਿਹੜੀ ਦੋਸਤੋ ਵੇਖੋ ਤੁਸੀਂ ਬਹੁਤ ਵਧੀਆ ਹੈਗੀ ਆ, ਜਰਸੀ ਜਾਤ ਵਿੱਚ ਹੈਗੀ ਆ, ਠੀਕ ਆ। ਤੇ ਹਫ਼ਤੇ ਦੋ ਹਫ਼ਤਾ ਜਿਹੜਾ ਡੇਢ ਤੋਂ ਦੋ ਹਫ਼ਤਾ ਸਮਾਂ ਲੈ ਜੂਗੀ ਇਹਦੇ, ਠੀਕ ਆ। ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਹਜੇ ਦੇਖਦੀਆਂ ਪਈਆਂ ਨੇ।
ਇਹ ਤਾਂ ਸੰਧੂ ਸਾਹਿਬ ਅਜੇ ਨਹੀਂ ਖੁੱਲ੍ਹਦੀ, ਅਜੇ ਤਾਂ ਜਰਸੀ ਵਾਲੇ ਪੂਰੇ ਤੇ ਵੱਟ ਕੱਢੂਗੀ।
ਤੇ ਆਹ ਵੇਖੋ
ਆਹ ਦੇਖੋ ਤੁਸੀਂ
ਪਹਿਲਾਂ ਨਾ ਪਰ ਲੇਵਲ ਉਹ ਪੂਰਾ ਮਾਰੂਗੀ ਐਵੇਂ।
ਪੂਰਾ ਪੂਰਾ
ਹਾਂ, ਆਹ ਢਿੱਲਾਂ ਢੁੱਲਾਂ ਵੇਖੀਏ ਦੋਸਤੋ, ਆਹ ਵੇਖੋ
ਤੇ ਠੰਡੀ ਸੀਲ ਆ, ਕੋਈ ਉਹ ਨਹੀਂ ਹਨਾ।
ਖਲੋਣ ਖਲਾਣ ਵੀ ਚੰਗਾ ਲੱਗਦਾ ਬੈਠਦਾ, ਤੇ ਥਣ ਥੁਣ ਵੀ ਪੂਰਾ ਵੇਖੋ, ਸੀਲ ਸਾਊ ਆ, ਉਵੇਂ ਚੁੱਪ ਕਰਕੇ ਖੜ ਗਈ ਹੈ। ਤੇ ਹਰਵੇਲ ਭਾਈ ਇਸ ਵੱਛੀ ਦਾ ਕੀ ਮੁੱਲ ਹੈ?
ਇਹਦਾ ਸਾਢੇ ਚੌਂਤੀ ਹਜ਼ਾਰ ਉਹ ਚੋਂ ਮਾਨਤਾ ਨੂੰ।
ਸਾਢੇ ਚੌਂਤੀ ਚੋਂ, ਠੀਕ ਆ।
ਹਾਂਜੀ,
ਇਹ ਦੋਸਤੋ ਤਿੰਨ ਨਗ ਸੀਗੇ ਖਾਸ ਤੌਰ ਤੇ ਅੱਜ ਵਹਿੜਾਂ ਦੇ ਵਿੱਚ ਨਵੇਂ ਵਹਿੜਾਂ ਤੁਸੀਂ ਖਰੀਦ ਲਿਓ, ਜਿਹੜੀ ਵੀ ਭਾਅ ਪੜਤੇ ਵਾਲੀ ਜਿਹੜੀ ਵੀ ਪਸੰਦ ਆਉਂਦੀ ਚੁਆਈ ਕਰ ਲਿਓ, ਟਿੱਪ ਲਿਓ, ਤਸੱਲੀ ਕਰ ਲਿਓ। ਨੰਬਰ ਆਪਾਂ ਹਰਵੇਲ ਦੇ ਜਿਹੜੇ ਚਲਦੇ ਕਰ ਦਾਂਗੇ।
ਬਾਕੀ ਸੰਧੂ ਸਾਹਿਬ ਨਵੀਆਂ ਵਹਿੜਾਂ ਨੇ, ਸਭ ਤੋਂ ਤਾਂ ਮੇਨ ਚੀਜ਼ ਹੁੰਦੀ ਪਸ਼ੂਆਂ ਦੇ ਵਿੱਚ ਨਵਾਂ ਪਸ਼ੂ, ਜਿਹੜੀ ਗਾਂ ਖਾਸ ਕਰਕੇ ਨਵੀਂ ਬਹੁਤ ਹੋਣਾ ਜ਼ਰੂਰੀ ਆ, ਤਾਂ ਨਵੀਆਂ ਨੇ ਵਾਧੇ ਬੰਦੀਆਂ ਨੇ ਆਉਣ ਵਾਲੇ ਸਮੇਂ ਵਾਸਤੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਹਰਵੇਲ ਵੀਰੇ ਮੋਬਾਈਲ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਬੈਠੋ ਤੁਸੀਂ।